ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਆ ਤੁਹਾਡਾ Gill dairy farm ਤੇ। ਅੱਜ ਪਹੁੰਚੇ ਆ ਵੀਰ ਰਾਣੇ ਕੋਲ। ਬਹੁਤ ਚੰਗੀ ਕਵਾਲਟੀ ਦੀਆਂ ਝੋਟੀਆਂ, ਚਾਰ ਪੰਜ ਝੋਟੀਆਂ sale ਨੇ ਜੀ। ਇੱਕ ਤੁਹਾਨੂੰ ਕੱਟੀ ਵਿਖਾਵਾਂਗੇ ਬਹੁਤ ਹੀ ਜ਼ਿਆਦੀ ਚੰਗੀ ਕਵਾਲਟੀ ਦੀ, ਹਰਿਆਣੇ ਤੋਂ ਵੀਰ ਲੈ ਕੇ ਆਇਆ ਸਪੈਸ਼ਲ ਵੀਰਾਂ ਦੀ ਡਿਮਾਂਡ ਤੇ। ਤੇ ਗੱਲਬਾਤ ਕਰਦੇ ਆ ਵੀਰ ਨਾਲ ਤੇ ਇਹਨਾਂ ਬਾਰੇ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਗਿੱਲ ਸਾਹਿਬ, ਕੀ ਹਾਲ ਜੀ?
ਵਧੀਆ ਜੀ, ਠੀਕ ਠਾਕ, ਤੁਸੀਂ ਸੁਣਾਓ?
ਬਸ ਕਿਰਪਾ ਗੁਰੂ ਰਾਮਦਾਸ ਦੀ ਬਹੁਤ।
ਤੇ ਐਡਰੈਸ ਬੋਲ ਦਿਓ ਆਪਣਾ।
ਐਡਰੈਸ ਭਾਜੀ ਪਿੰਡ ਅਠਵਾਲ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ, ਤੇ ਫੋਨ ਨੰਬਰ?
ਫੋਨ ਨੰਬਰ ਸਤਾਨਵੇਂ ਸੱਤ ਸਤਾਨਵੇਂ ਚੌਦਾਂ ਤਿੰਨ ਚਾਲੀ।
ਠੀਕ ਹੈ ਜੀ। ਤੇ ਅੱਜ ਝੋਟੀਆਂ ਚਾਰ ਆ ਆਪਣੇ ਕੋਲ?
ਚਾਰ ਝੋਟੀਆਂ ਸੂਈਆਂ ਪਾਵਾਂਗੇ, ਇੱਕ ਅੰਸਰ ਕੱਟੀ ਪਾਵਾਂਗੇ ਦੋਂਦੀ, ਦੋ ਦੰਦ ਪਿਓਰ ਮੋਹਰਾ ਜੀ।
ਠੀਕ ਹੈ ਜੀ। ਠੀਕ ਆ। ਤੇ ਬੂੜੀ ਵੀ ਲੈਣ ਤੀ ਅੱਜ ਫਿਰ?
ਬੂਰੀ ਵੀ ਲਿਆਂਦੀ ਆ, ਬੂਰੀ ਵੀ ਦੋ ਦੰਦ ਆ।
ਠੀਕ ਆ ਜੀ। ਤੇ ਇਧਰੋਂ ਕਰ ਲਈਏ ਸ਼ੁਰੂਆਤ?
ਇਧਰੋਂ ਕਰ ਦਿੰਦੇ ਆ।
ਠੀਕ।
ਇਹ ਪਹਿਲਾ ਸੂਆ ਦੋ ਦੰਦ ਆ ਜੀ।
ਪਹਿਲਾ ਸੂਆ ਦੋ ਦੰਦ।
ਇਹ ਵੀ ਪੂਛ ਤੱਕ ਗਿੱਲ ਸਾਹਿਬ ਕਾਲੀ ਆ।
ਠੀਕ ਆ ਜੀ। ਆ ਵੇਖੋ, ਰੇਬਨ ਅੜਗੀ ਪੂਛ ਆ।
ਇਧਰ ਵੇਖੋ, ਜੇ ਲਿਆਂਦੀਆਂ ਨੇ ਬਰੀਡ ਚੰਗੀ, ਬਹੁਤ ਬਹੁਤ ਚੰਗੀ ਕੁਆਲਿਟੀ ਦੀਆਂ, ਚੰਗੀ ਬਰੀਡ ਦੀਆਂ ਲਿਆਂਦੀਆਂ।
ਠੀਕ ਆ ਜੀ।
ਝੋਟੀਆਂ ਆਈਆਂ ਸੀ ਆਪਣੇ ਕੋਲ ਅੱਠ ਤੇ ਚਾਰ ਤੇ ਪਹਿਲੀਆਂ ਝੋਟੀਆਂ ਦੇ ਨਾਲ ਸ਼ਾਰਟ ਪਾਇਆ ਸੀ।
ਠੀਕ ਆ ਜੀ। ਆਹ ਵੇਖੋ।
ਸ਼ਾਰਟ ਤੇ ਚਾਰ ਝੋਟੀਆਂ ਵਿਕੀਆਂ। ਇਹ ਵੀ ਝੋਟੀ ਪਹਿਲਾ ਸੂਆ ਦੋ ਦੰਦ ਆ, ਇੱਕ ਹਫ਼ਤੇ ਦੀ ਕੱਟੀ ਆ ਮਗਰ।
ਹਾਂਜੀ, ਹਾਂਜੀ,
ਉਥੋਂ ਝੋਟੀ ਆਈ ਆ ਤੇਰਾਂ ਲੀਟਰ ਤੇ, ਤੇ ਗਿਆਰਾਂ ਕਿਲੋ ਦੁੱਧ ਦੱਸ ਕੇ ਗਿੱਲ ਸਾਹਿਬ ਦੇਣੀ ਆ।
ਠੀਕ ਆ ਜੀ। ਖੋਲ ਕੇ ਤੋੜ ਦੋ। ਗਿਆਰਾਂ ਕਿਲੋ ਦੁੱਧ ਇਸ ਟਾਈਮ ਤੇ, ਬਾਕੀ ਸਫ਼ਰ ਦੀਆਂ ਥੱਕੀਆਂ ਅਜੇ, ਤੇ ਸਿੰਗਲ ਹੱਡੀ ਦੀ ਆ। ਆ ਵੇਖੋ, ਜੈਡ ਬਲੈਕ ਪੂਛ ਤੱਕ। ਤੇ ਇਹ ਕਿੰਨਾ ਕੁ ਦੁੱਧ ਚਵਾਜੂ ਵੀਰ ਜੀ?
ਬਾਰ ਸਾਹਿਬ ਦੁੱਧ ਚੌਦਾਂ ਪੰਦਰਾਂ ਕਿਲੋ ਝੋਟੀ ਗਿੱਲ ਸਾਹਿਬ ਚਵਾਊਗੀ।
ਠੀਕ ਆ ਜੀ। ਇਸ ਟਾਈਮ ਤੇ ਗਿਆਰਾਂ ਕਿਲੋ ਦੁੱਧ ਹਾਜ਼ਰ ਆ ਜੀ। ਤੇ ਮੁੱਲ ਕੀ ਕਰਨਾ ਜੀ ਇਹਦਾ?
ਆਈ ਆਈ ਝੋਟੀ ਬਾਰਾਂ ਤੇਰਾਂ ਕਿਲੋ ਦੇ ਸਫਰ ਦਾ ਆਣ ਕੇ ਘਟਾਉਂਦੀਆਂ ਥੋੜਾ ਬਹੁਤਾ, ਤੇ ਆਪਾਂ ਘੱਟ ਹੀ ਦੱਸਿਆ।
ਜੀ ਜੀ ਬਿਲਕੁਲ। ਉਹ ਵੱਡੀ ਆ ਝੋਟੀ, ਬੇਲ ਬੂਲ ਦੀ ਵੇਖੋ ਕਿੱਡੀ ਲੰਮੀ।
ਤੇ ਗਿੱਠ ਗਿੱਠ ਤੇ ਥਣ ਲੱਗਾ ਵੇਖੋ, ਪਹਿਲੇ ਨੂੰ ਡਿਜ਼ਾਈਨ ਕੀ ਲੱਗਾ,
ਹਾਂਜੀ ਹਾਂਜੀ।
ਤੇ ਬਹੁਤ ਚੰਗੀ ਆ।
ਤੇ ਕੀ ਮੁੱਲ ਕਰਨਾ ਜੀ ਇਹਦਾ?
ਮੁੱਲ ਤੇ ਭਾਵੇਂ ਇੱਕ ਲੱਖ ਪੈਂਤੀ ਚਾਲੀ ਹਜ਼ਾਰ ਕਰ ਲਈਏ, ਪਰ ਆਪਾਂ ਜਾਇਜ਼ ਮੁੱਲ ਕਰਕੇ ਦੇਣੀ ਆ ਭੈਣ ਭਰਾਵਾਂ ਨੂੰ।
ਹਾਂਜੀ ਜੀ ਜੀ ਬਿਲਕੁਲ, ਵੀ ਜਿਹੜੀਆਂ ਪਹਿਲੇ ਫੋਨ ਤੇ ਹੀ ਜਾਣ।
ਇੱਕ ਲੱਖ ਤੇ ਬੱਤੀ ਹਜ਼ਾਰ ਰੁਪਈਆ ਮੁੱਲ ਵਾ, ਇੱਕ ਤੀਹ ਦੀ ਝੋਟੀ ਦੇ ਦਾਂਗੇ।
ਹਾਂਜੀ, ਇੱਕ ਤੀਹ ਦੀ।
ਹਾਂਜੀ, ਉਹਦੇ ਚੋਂ ਜਿਹੜਾ Gill dairy farm ਨੂੰ ਲਾਈਕ ਸ਼ੇਅਰ ਚੰਗੇ ਵਧੀਆ ਕਮੈਂਟ ਕਰਕੇ
ਠੀਕ ਆ ਜੀ। ਹਾਂਜੀ ਹਾਂਜੀ
ਸਾਡੇ ਵੀਰ ਆਉਣਗੇ, ਉਹਨਾਂ ਨੂੰ ਦੋ ਹਜ਼ਾਰ ਰੁਪਏ ਹੋਰ ਮਾਨ ਕਰਦਾ।
ਠੀਕ ਆ ਜੀ, ਇੱਕ ਲੱਖ ਅਠਾਈ ਹਜ਼ਾਰ ਦੀ, ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਇੱਕ ਲੱਖ ਅਠਾਈ ਹਜ਼ਾਰ ਦੀ, ਬਹੁਤ ਚੰਗੀ ਕਵਾਲਟੀ ਦੀ ਆ।
ਅਠਾਈ ਬਹੁਤ ਚੰਗੀ ਕੱਟੀ। ਹਾਂਜੀ,
ਤੇ ਅੱਗੇ ਆ ਗਈ ਆ ਦੂਜੇ ਨੰਬਰ ਤੇ ਵੱਡੀ ਝੋਟੀ, ਇਹ ਵੀ
ਇਹ ਵੀ ਦੋ ਦੰਦ ਆ ਪਿਓਰ
ਦੋ ਦੰਦ ਪਿਓਰ।
ਤੇ ਬਹੁਤ ਚੰਗੀ ਹੈ। ਇੱਕ ਹਫ਼ਤੇ ਦਾ ਸੂਆ ਵਾ, ਝੋਟੀ ਕੋ ਬਾਰਾਂ ਕਿਲੋ ਦੁੱਧ ਤਿਆਰ ਆ।
ਠੀਕ ਆ ਜੀ, ਆਹ ਵੇਖ ਸਕਦੇ, ਇਹ ਖੋਲ ਕੇ ਲੈ ਆਓ ਜੀ। ਬਾਰਾਂ ਕਿਲੋ ਦੁੱਧ ਤਿਆਰ ਜੇ।
ਆ ਹੈਗਾ ਤੇਰਾਂ ਵਾ, ਬਾਰਾਂ ਦੱਸ ਕੇ ਹੀ ਦੇਣੀ।
ਠੀਕ ਹੈ ਜੀ। ਮਗਰ ਬੱਚਾ ਕੀ ਜੇ?
ਇਹਦੇ ਮਗਰ ਕੱਟਾ ਵਾ, ਜੈਡ ਬਲੈਕ ਕੱਟਾ ਵੀ ਬਹੁਤ ਚੰਗਾ।
ਕੱਟਾ ਮਗਰ ਆ ਗਿਆ ਉਹ ਆ।
ਇੱਧਰ ਵੇਖੋ ਪੂਛ ਤੱਕ,
ਠੀਕ ਹੈ ਜੀ, ਪੂਛ ਤੱਕ ਕਾਲਾ, ਫੁੱਲ ਬਰੀਡ 'ਚ ਆ ਝੋਟੀ ਆ। ਵੇਖੋ ਸਿੰਗ ਦੀ ਕੁਆਲਿਟੀ ਵੇਖ ਸਕਦੇ, ਰਿੰਗ ਸਿੰਗ ਲੱਗਾ ਪੂਰਾ। ਆਹ ਥਣਾਂ ਦੀ ਕੁਆਲਿਟੀ ਵੇਖ ਸਕਦੇ, ਗੈਪ ਬਹੁਤ ਚੰਗਾ ਥਣਾਂ 'ਚ। ਪਿੱਠ ਪੁੱਠ ਦੀ ਐ ਪੂਰੀ ਕੈਮ ਆ ਝੋਟੀ। ਲੈ ਆਓ। ਤੇ ਬਾਕੀ ਇਹ ਆ ਕਿ ਝੋਟੀਆਂ ਨੂੰ ਟਾਈਮ ਕੋਈ ਨਹੀਂ ਲੱਗਾ, ਟਾਈਮੋ ਟਾਈਮ ਚਵਾਈ ਹੋਈ ਆ।
ਕੋਈ ਟਾਈਮ ਨਹੀਂ, ਬਿਲਕੁਲ ਟਾਈਮੋ ਟਾਈਮ ਚਵਾਈ ਆ।
ਇਹ ਨਾ ਕੋਈ ਕਵੇ ਵੀ ਬਾਜ਼ਾਰ ਲੱਗਾ ਝੋਟੀਆਂ ਨੂੰ, ਕੋਈ ਬਾਜ਼ਾਰ ਨਹੀਂ ਲੱਗਾ, ਟਾਈਮੋ ਟਾਈਮ ਚਵਾਈ ਹੋਈ ਦੀ ਵੀਡੀਓ ਬਣਾਉਂਦੇ।
ਸਵੇਰੇ ਸੱਤ ਸਾਢੇ ਸੱਤ ਵਜੇ ਦੀ ਚਵਾਈ ਆ ਗਿੱਲ ਸਾਹਿਬ।
ਠੀਕ ਹੈ ਜੀ, ਨਾਲੇ ਪਤਾ ਲੱਗ ਜਾਂਦਾ ਵੀਰ ਜੀ, ਆ ਵੇਖਿਆ ਪਤਾ ਲੱਗ ਜਾਂਦਾ ਵਾ। ਤੇ ਇਹ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਇਹ ਵੀ ਚੌਦਾਂ ਪੰਦਰਾਂ ਲੀਟਰ ਚਵਾਊਗੀ, ਵੱਧ ਵੀ ਸਕਦੀ ਆ ਜੇ ਚੰਗੀ ਸੇਵਾ ਹੋਵੇ ਤੇ।
ਠੀਕ ਹੈ ਜੀ ਜੀ ਬਿਲਕੁਲ।
ਤੇ ਸੀਲ ਠੰਡੀ ਆ, ਥਣ ਤਰਾਵਟ ਬਹੁਤ ਚੰਗਾ ਇਹਨੂੰ ਵੀ।
ਆਹ ਬੱਚਾ ਜੀ ਵੇਖ ਲਓ, ਬੱਚਾ ਵੀ ਜੈਡ ਬਲੈਕ ਮਗਰ,
ਇੱਧਰ ਵੇਖੋ,
ਬਾਕੀ ਸੀਲ ਸਲਾਗਾ।
ਮੈਂ ਨਾ ਬਹੁਤ ਚੰਗਾ ਥਣ ਲੱਗਾ, ਚੋਣ ਵੀ ਬਹੁਤ ਚੰਗੀ ਆ।
ਠੀਕ ਹੈ ਜੀ। ਤੇ
ਆ ਮਾੜਾ ਜਿਹਾ ਚੱਡਾ ਵਿਖਾ ਦਿਓ, ਵੇਖੋ ਕੱਟ ਵਾਲਾ ਲੇਵਾ ਬਹੁਤ ਚੰਗੀ ਆ।
ਆਹ ਵੇਖੋ। ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਕਰਨਾ ਜੇ?
ਇਹਦਾ ਗਿੱਲ ਸਾਹਿਬ ਮੁੱਲ ਤੇ ਇੱਕ ਲੱਖ ਪੰਤਾਲੀ ਹਜ਼ਾਰ ਕਰਦੇ ਆ, ਦੋ ਹਜ਼ਾਰ ਰੁਪਈਆ ਛੋਟ ਕਰ ਦਾਂਗੇ,
ਹਾਂਜੀ, ਇੱਕ ਚਾਲੀ ਦੀ।
ਇੱਕ ਚਾਲੀ ਦੀ ਕਰ ਦਾਂਗੇ, ਮੌਕੇ ਤੇ ਮਾਨਤਾਨ ਕਰ ਦਾਂਗੇ, ਛੋਟ ਕਰ ਦਾਂਗੇ।
ਠੀਕ ਹੈ ਜੀ। ਇਹਦੇ ਚੋਂ ਵੀ ਜਿਹੜਾ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਉਹ ਵੀਰ ਕਹਿੰਦਾ ਹੋਰ ਮਾਨਤਾਨ ਕਰ ਦਾਂਗੇ। ਬਾਕੀ ਆਓ ਤਸੱਲੀ ਕਰਕੇ ਆਪਣੀ ਦੋ ਟਾਈਮ ਚਵਾਈ ਕਰਕੇ ਫਿਰ ਲੈ ਕੇ ਜਾਓ।
ਆਪਾਂ ਜਾਇਜ਼ ਰੇਟ ਰੇਟ ਪਾਉਣੇ, ਝੋਟੀ ਤੇ ਡੇਢ ਲੱਖ ਦੀ ਆ, ਪਰ
ਠੀਕ ਹੈ ਜੀ। ਤੇ ਅੱਗੇ ਆ ਗਈ ਬੂੜੀ, ਵੱਡੀ ਪੂਰੀ ਫੁੱਲ ਸਾਈਜ਼।
ਬੂਰੀ ਪਹਿਲਾ ਸੂਆ, ਦੋ ਦੰਦ, ਇਹ ਵੀ ਬਿਲਕੁਲ ਸੀਲ ਠੰਡੀ।
ਠੀਕ ਹੈ ਜੀ। ਆ ਵੇਖੋ।
ਇੱਧਰ ਵੇਖੋ ਤੇ ਚੋਣ ਗਿੱਲ ਸਾਹਿਬ ਐਡੀ ਉਂਗਲ ਉਂਗਲ ਜਿੱਡੀ ਮੋਟੀ ਚੋਣ ਆ,
ਠੀਕ ਹੈ ਜੀ। ਤੇ ਫੇਸ ਕੁਆਲਿਟੀ ਵੇਖ, ਕੱਟੀ ਮਗਰ ਆ ਜੀ।
ਤੇ ਕੱਟੀ ਮਗਰ ਅੱਜ ਇਹਨੂੰ ਚੌਥਾ ਪੰਜਵਾਂ ਦਿਨ ਆ।
ਆਹ ਬੱਚਾ ਜੇ ਮਗਰ। ਠੀਕ ਹੈ ਜੀ। ਲੈ ਆਓ। ਫੁੱਲ ਵੱਡੀ ਆ, ਸਿੰਗਲ ਹੱਡੀ ਦੀ, ਤੇ ਪਿੱਠ ਪੁੱਠ ਵੇਖੋ ਕਿੰਨੀ ਕੈਮ ਆ ਝੋਟੀ ਦੀ। ਆ ਵੇਖੋ। ਐਤਕੀ ਸਾਰਾ ਮਾਲ ਫਿਰ ਕਿਹੜੇ ਸ਼ਹਿਰ ਤੋਂ ਆਇਆ ਜੇ?
ਇਹ ਰੋਹਤਕ ਉਹ ਸਰ ਚਾਰ ਝੋਟੀਆਂ ਸਰਸੇ ਤੋਂ ਆਈਆਂ, ਚਾਰ ਰੋਹਤਕ ਤੋਂ ਲਈਆਂ।
ਰੋਹਤਕ ਤੋਂ। ਠੀਕ ਆ ਜੀ।
ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਪੰਦਰਾਂ ਸੋਲਾਂ ਕਿਲੋ ਚਵਾਊਗੀ ਝੋਟੀ।
ਇਸ ਟਾਈਮ ਤੇ ਕਿੰਨਾ ਦੱਸਿਆ ਜੇ?
ਇਹਦੇ ਕੋਲ ਗਿਆਰਾਂ ਬਾਰਾਂ ਕਿਲੋ ਬੋਲੀ ਆ।
ਠੀਕ ਆ ਜੀ, ਇਹਦੇ ਬੋਲੇ ਤੇ ਆ ਜੀ।
ਹਾਂਜੀ, ਪੰਜਵਾਂ ਦਿਨ ਸੂਈ ਨੂੰ, ਭਾਵੇਂ ਕੋਈ ਦੁੱਧ ਮੰਨ ਲੇ, ਭਾਵੇਂ ਕੋਈ ਬੋਲਾ ਮੰਨ ਲੇ।
ਬੱਚਾ ਵੀ ਕੂਲਾ ਆ ਵੇਖੋ। ਠੀਕ ਆ ਜੀ, ਆਹ ਵੇਖੋ ਬੱਚਾ ਵੀ ਆਹ ਵਾ, ਨਿੱਕਾ ਬੱਚਾ ਆ ਵੇਖੋ। ਠੀਕ ਆ ਜੀ। ਤੇ ਇਹਦਾ ਮੁੱਲ ਕੀ ਕਰਨਾ ਜੀ?
ਮੁੱਲ ਤੇ ਗਿੱਲ ਸਾਹਿਬ ਇਹਦਾ ਡੇਢ ਕਰਦੇ ਆ,
ਡੇਢ ਲੱਖ ਤੇ
ਬਾਕੀ ਮੌਕੇ ਤੇ ਮਾਨਦਾਨ ਕਰਾਂਗੇ, ਇੱਕ ਪੰਤਾਲੀ ਦੀ ਝੋਟੀ ਦੇ ਦਾਂਗੇ।
ਇੱਕ ਲੱਖ ਪੰਤਾਲੀ ਹਜ਼ਾਰ ਦੀ।
ਬਹੁਤ ਚੰਗੀ ਪਿੱਠ ਪੁੜੇ ਦੀ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆ।
ਜੀ ਜੀ ਬਿਲਕੁਲ। ਠੀਕ ਆ ਜੀ। ਤੇ ਅੱਗੇ ਆ ਗਈ ਚੌਥੇ ਨੰਬਰ ਤੇ।
ਇਹ ਵੀ ਦੋਂਦੀ ਆ, ਦੋ ਦੰਦ।
ਅੱਛਾ, ਦੋ ਦੰਦ ਆ ਜੀ। ਠੀਕ ਆ ਜੀ। ਇਹਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਇਹਨੂੰ ਵੀ ਅੱਠਵਾਂ ਕੁ ਦਿਨ ਆ।
ਅੱਠਵਾਂ ਦਿਨ ਸੂਈ ਨੂੰ। ਤੇ ਬੱਚਾ ਕੀ ਜੇ ਮਗਰ?
ਆਹ ਆਹ ਬੱਚਾ ਜਿਹਦਾ ਆ ਵਿਚਕਾਰ ਦਾ ਵਿਚਕਾਰ ਦਾ।
ਆ ਅੱਛਾ, ਆ ਬੱਚਾ ਜੇ ਮਗਰ।
ਹਾਂਜੀ,
ਠੀਕ ਆ ਜੀ। ਆਹ ਵੇਖੋ, ਇਹ ਵੀ ਝੋਟੀ ਬਹੁਤ ਚੰਗੀ ਹੈ। ਬਾਕੀ ਥਣਾਂ ਦੀ ਕੁਆਲਿਟੀ ਵੇਖ ਸਕਦੇ ਜੀ। ਤੇ ਇਹ ਵੀ ਪੂਛ ਤੱਕ ਕਾਲੀ, ਜੈਡ ਬਲੈਕ। ਇਸ ਟਾਈਮ ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਇਹਦੇ ਕੋਲ ਦਸ ਲੀਟਰ ਆ।
ਦਸ ਲੀਟਰ ਦੁੱਧ ਆ। ਫੇਸ ਕੁਆਲਿਟੀ ਵੇਖ ਲਓ, ਬਹੁਤ ਸੋਹਣੀ ਆ। ਇਹਦਾ ਮੁੱਲ ਕੀ ਕਰਨਾ ਜੀ?
ਇਹਦਾ ਮੁੱਲ ਗਿੱਲ ਸਾਹਿਬ ਕਰਨ ਨੂੰ ਤੇ ਇੱਕ ਪੰਜੀ ਕਰਦੇ ਆ, ਇੱਕ ਲੱਖ ਬਾਈ ਹਜ਼ਾਰ ਰੁਪਈਆ ਜਿਹੜਾ ਦੇਣ ਵਾਲਾ ਵਾ, ਤੇ ਮਾਨਤਾਨ ਕਰਕੇ ਇੱਕ ਵੀਹ ਦੀ ਝੋਟੀ ਦੇ ਦਾਂਗੇ।
ਹਾਂਜੀ ਹਾਂਜੀ, ਇੱਕ ਲੱਖ ਵੀਹ ਹਜ਼ਾਰ ਦੀ ਪੂਰਾ ਜਾਇਜ਼ ਮੁੱਲ ਕੀਤਾ ਆ ਵੀਰ ਨੇ। ਜਿੱਦਾਂ ਦੀ ਝੋਟੀ ਆ ਵੇਖ ਲਓ, ਪੂਛ ਤੱਕ ਜੈਡ ਬਲੈਕ ਆ। ਸਿੰਗ ਦੀ ਕੁਆਲਿਟੀ ਵੀ ਤੁਸੀਂ ਵੇਖ ਲਈ ਆ।
ਆਪਾਂ ਦੇਣ ਵਾਲੇ ਮੁੱਲ ਕੀਤੇ ਆ ਵੀ ਚਲੋ
ਤੇ ਦਸ ਕਿਲੋ ਦੁੱਧ ਇਸ ਟਾਈਮ ਤੇ ਤਿਆਰ ਆ ਬਾਈ ਕਹਿੰਦਾ। ਆਓ ਤੇ
ਮਾਨਤਾਨ ਕਰਕੇ। ਸ਼ਾਰਟ ਤੇ ਪਹਿਲੀ ਵੀਡੀਓ ਆਪਾਂ ਪਾਈ ਆ ਜਿਹੜੀ ਹੁਣ ਬਾਈ ਤਰੀਕ ਤੇ ਪਾਈ ਸੀ, ਪੰਜ ਨਗ ਵਿਖਾਏ ਸੀ ਵੀਡੀਓ 'ਚ, ਤੇ ਜਿਹੜਾ ਮਾਲ ਆਇਆ ਸੀ ਨਵਾਂ ਇਹਨਾਂ ਦੇ ਨਾਲ ਝੋਟੀਆਂ ਆਈਆਂ ਸੀ ਸ਼ਾਰਟ ਤੇ ਚਾਰ ਝੋਟੀਆਂ ਉਹ ਵਿਕੀਆਂ।
ਹਾਂਜੀ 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 ਹਾਂਜੀ। ਉਹ ਨੀਲੀ ਰਾਵੀ ਵੀ ਸੀ ਵਿੱਚ।
ਤੇ ਮਾਣ ਹਾਂਜੀ ਮਾਨਦਾਨ ਕਰਕੇ ਭੈਣ ਭਰਾਵਾਂ ਨੂੰ ਦਿੱਤੀਆਂ ਬਹੁਤ ਬਹੁਤ ਚੰਗੀਆਂ। ਇਹ ਵੀ ਬਹੁਤ ਕੁਆਲਿਟੀ ਦੀ ਆ ਗਿੱਲ ਸਾਹਿਬ, ਗੁਲਾਬੀ ਚੱਡਾ ਲੱਗਾ ਝੋਟੀ ਨੂੰ, ਵੇਖੋ ਝਾਲਰ ਵਾਲਾ ਲੇਵਾ ਵਾ, ਬਹੁਤ ਜ਼ਿਆਦਾ ਬਣ ਬਣਾ ਝੋਟੀ ਦਾ।
ਹਾਂਜੀ ਹਾਂਜੀ ਬਿਲਕੁਲ। ਬਾਕੀ ਉਹਦੇ ਮਾਨਤਾਨ ਵੀਰ ਕਹਿੰਦੇ ਕਰਕੇ ਘੱਲਾਂਗੇ। ਜੀ ਜੀ ਬਿਲਕੁਲ। ਠੀਕ ਆ ਜੀ। ਟਾਈਮੋ ਟਾਈਮ ਚਵਾਈ ਹੋਈ, ਫੇਰ ਇੱਕ ਵਾਰ ਦੱਸ ਦਿੰਨੇ ਆ, ਕੋਈ ਬਾਜ਼ਾਰ ਨਹੀਂ ਝੋਟੀਆਂ ਨੂੰ।
ਟੈਮੋ ਟਾਈਮ
ਤੇ ਅੱਗੇ ਆ ਕੱਟੀ, ਆਹ ਵੇਖੋ ਫੇਸ ਕੁਆਲਿਟੀ ਤੇ ਇਹ ਖੋਲ ਕੇ ਲੈ ਆਓ, ਬਾਹਰ ਲੈ ਆਓ ਇਹ।
ਪਿਓਰ ਮੋਹਰਾ ਜੈਡ ਬਲੈਕ, ਕੋਹੇ ਨੂਰ ਦਾ ਟੀਕਾ ਵਾ, ਖੀਰੀ ਕੱਟੀ ਆ।
ਹਾਂਜੀ ਠੀਕ ਆ ਜੀ। ਇਹ ਵੀਰ ਕਹਿੰਦਾ ਵੀ ਵੀਰਾਂ ਦੀ ਡਿਮਾਂਡ ਤੇ ਲਿਆਂਦੀ, ਦੋਵਾਂ ਤਿੰਨਾਂ ਵੀਰਾਂ ਨੇ ਫੋਨ ਕੀਤੇ ਵੀ ਸਾਨੂੰ ਕੱਟੀ ਲਿਆ ਕੇ ਦਿਓ ਉਧਰੋਂ।
ਬੜੇ ਬੜੇ ਵੀਰ ਫੋਨ ਕਰਦੇ ਆ।
ਠੀਕ ਆ ਜੀ। ਸਿੰਗਲ ਹੱਡੀ ਤੇ ਜੈਡ ਬਲੈਕ।
ਕੱਦ ਵੇਖੋ ਬਹੁਤ ਚੰਗੀ ਕੁਆਲਿਟੀ ਦੀ ਆ। ਅਜੇ ਝੋਟੀ ਸਵੇਰੇ ਆਈ ਆ, ਪੱਠਾ ਨਹੀਂ ਚੁੱਕਿਆ ਇਹਨੇ।
ਠੀਕ ਹੈ ਜੀ।
ਇਹ ਗਿੱਲ ਸਾਹਿਬ ਜੋੜੀ ਆਈ ਇੱਕ, ਇਹ ਵੀਰ ਨੂੰ ਘੱਲਣੀ ਹੈ, ਮੈਂ ਅੰਮ੍ਰਿਤਸਰ ਉਹਨੂੰ ਘੱਲੀ ਆ।
ਠੀਕ ਆ ਜੀ। ਅੱਛਾ, ਜੋੜਾ ਲੈ ਕੇ ਆਏ ਸੀ?
ਜੋੜਾ।
ਠੀਕ ਆ ਜੀ।
ਪਿਓਰ ਸਰਸੇ ਦੀ ਆ।
ਠੀਕ ਹੈ ਜੀ। ਵੈਸੇ ਇਦਾਂ ਦੇ ਨਗੀਨੇ ਬਹੁਤ ਮੁਸ਼ਕਲ ਲੱਭਦੇ ਆ।
ਤੇ ਵੀਰ ਦੀ ਡਿਮਾਂਡ ਤੇ ਕਿਸੇ ਦੀ ਤੇ ਆਈ ਆ ਇਹ।
ਠੀਕ ਹੈ ਜੀ। ਆਹ ਵੇਖੋ, ਪੂਛ ਤੱਕ ਜੈਡ ਬਲੈਕ ਆ, ਪਿਓਰ ਮੋਹਰਾ ਚ। ਤੇ ਇਹ ਕਿੰਨੇ ਕੁ ਦੀ ਦੇ ਦੇਣੀ ਜੇ?
ਇਹਦਾ ਮੁੱਲ ਤੇ ਗਿੱਲ ਸਾਹਿਬ ਭਾਵੇਂ ਬਵੰਜਾ ਕਰ ਲਈਏ ਤੇ ਭਾਵੇਂ ਪਚਵੰਜਾ ਕਰ ਲਈਏ, ਤੇ ਪੰਜਾਹ ਹਜ਼ਾਰ ਦੀ ਝੋਟੀ ਦੇ ਦਾਂ।
ਹਾਂਜੀ, ਪੰਜਾਹ ਹਜ਼ਾਰ ਦੀ। ਪਰ ਇਹ ਆ ਕੋਈ ਜੇ ਕੋਈ ਸਾਂਭ ਲੇ ਤੇ ਇਹੋ ਝੋਟੀ ਡੇਢ ਦੋ ਲੱਖ ਦੀ ਆ।
ਬਹੁਤ ਚੰਗੀ ਆ। ਹਾਂਜੀ, ਇਹ ਵੀਰਾਂ ਦੀ ਡਿਮਾਂਡ ਤੇ ਆਈ ਆ ਗਿੱਲ ਸਾਹਿਬ।
ਠੀਕ ਆ ਜੀ। ਬਾਕੀ ਗੱਲ ਆ ਸਾਂਭ ਦੀ ਵੀਰ ਜੀ, ਜਿਨ੍ਹਾਂ ਨੇ ਸਾਂਭੇ ਆ। ਤੇ ਆਹ ਵੇਖ ਸਕਦੇ ਜੇ ਤੁਸੀਂ ਪਿੱਠ ਪੁੱਠ ਦੀ ਕਿੱਦਾਂ ਕਾਇਮ ਆ। ਬਾਕੀ ਵੰਡ ਨਾ ਪਾਲੀਆਂ ਝੋਟੀਆਂ। ਤੇ ਕਰਨੀ ਗੱਲਬਾਤ ਕੋਈ ਹੋਰ?
ਧੰਨਵਾਦ ਆ ਬਹੁਤ ਬਹੁਤ ਤੁਹਾਡਾ ਤੇ ਭੈਣ ਭਰਾਵਾਂ ਦਾ ਵੀ ਜਿਹੜੇ ਆਣ ਕੇ ਮਾਲ ਖਰੀਦਦੇ ਆ, ਜਿਹੜੇ ਵੇਖ ਕੇ ਵੀ ਮੁੜ ਜਾਂਦੇ ਤਾਂ ਉਹਨਾਂ ਦਾ ਵੀ ਧੰਨਵਾਦ ਆ, ਕਿਉਂ ਭੈਣ ਭਰਾ ਦੇ ਮਨ ਨੂੰ ਲੱਗੇ ਡੰਗਰ ਤੇ ਕਿਸੇ ਨੇ ਲੈਣਾ ਵਾ।
ਹਾਂਜੀ ਹਾਂਜੀ। ਜੀ ਜੀ ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਜੀ ਜੀ।
ਤੇ ਬਾਕੀ ਜਿਹਦੇ ਕਰਮਾਂ 'ਚ ਉੱਥੇ ਹੀ ਗਿੱਲ ਸਾਹਿਬ ਜਾਣਾ ਵਾ।
ਜੀ ਬਿਲਕੁਲ। ਪਤਾ ਕੀ ਹੈ, ਕਈ ਵੀਡੀਓ ਆਪਣੀਆਂ ਗੱਲਾਂ ਬਾਤਾਂ ਸੁਣਨ ਲਈ ਵੀ ਵੇਖਦੇ ਆ, ਕਈ ਭਰਾ ਵੇਟ ਕਰਦੇ ਰਹਿੰਦੇ ਆ ਵੀ ਕਦੋਂ ਵੀਡੀਓ ਪਾਉਣਗੇ।
ਹਾਂਜੀ, ਤੇ ਇਹ ਆ ਵੀ ਅੱਜ ਇੱਕ ਵੀਰ ਆਏ ਸੀ ਸ਼ੰਕਰਪੁਰਿਓਂ, ਤੇ ਮੈਂ ਥੋੜਾ ਕੰਮ ਹੀ ਗਿਆ ਸੀ, ਤੇ ਵੀਰਾਂ ਨਾਲ ਚਲੋ ਗੱਲਬਾਤ ਹੋਈ, ਉਹਨਾਂ ਨੂੰ ਕੋਈ ਕੰਮ ਪੈ ਗਿਆ, ਚਲ ਗਏ ਆ।
ਹਾਂਜੀ, ਠੀਕ ਆ ਜੀ। ਠੀਕ ਹੈ, ਚਲੋ ਕੋਈ ਨਹੀਂ ਆ ਬਾਕੀ।
ਤੇ ਆ ਜਾਣਗੇ, ਵੀਰਾਂ ਨੇ ਫੋਨ ਕੀਤਾ ਵਾ, ਝੋਟੀਆਂ ਉਹਨਾਂ ਦੇ ਪਸੰਦ ਸੀ ਤੇ ਪਰ ਉਹਨਾਂ ਨੂੰ ਮੈਂ ਨਹੀਂ ਮਿਲਿਆ ਇੱਥੇ।
ਹਾਂਜੀ ਹਾਂਜੀ। ਠੀਕ ਠੀਕ ਹੈ
ਤੇ ਬਾਕੀ ਧੰਨਵਾਦ ਵਾ ਭੈਣ ਭਰਾਵਾਂ ਦਾ ਬਹੁਤ ਬਹੁਤ, ਬੜਾ ਮਾਣ ਸਤਿਕਾਰ ਦਿੰਦੇ ਆ ਵੀਡੀਓ ਕਿਸੇ ਵੀ ਚੈਨਲ ਤੇ ਪਾਈਏ।
ਜੀ। ਜੀ ਜੀ ਬਿਲਕੁਲ।
ਤੇ ਇਹ ਆ ਵੀ ਧੰਨਵਾਦ ਆ ਬਹੁਤ ਬਹੁਤ ਭੈਣ ਭਰਾਵਾਂ ਦਾ। ਤੇ ਇੱਕ ਵੱਛੀ ਆਪਣੇ ਕੋਲ ਆਈ ਆ, ਦੂਜਾ ਸੂਆ, ਬਹੁਤ ਚੰਗੀ।
ਆਹ ਵੱਛੀ ਜੀ। ਠੀਕ ਹੈ ਜੀ।
ਤੇ ਇਹ ਵੀ ਗਿੱਲ ਸਾਹਿਬ ਦੂਜਾ ਸੂਆ ਵਾ, ਵੀਹ ਬਾਈ ਕਿਲੋ ਦੁੱਧ ਚਵਾਊਗੀ, ਇਹ ਵੀ ਵਿਕਾਊਗੀ।
ਇਹ ਵੀ ਵਿਕਾਊ ਆ। ਤੇ ਇਹ ਵੀਰ ਨਾਲ ਫੋਨ ਤੇ ਕਰ ਲਿਓ ਗੱਲ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤੇ ਚੈਨਲ ਆਪਣੇ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਹੈਲੋ।
ਧੰਨਵਾਦ ਜੀ।